ਹਾਂਜੀ ਗਾਇਸ, ਕਿੱਦਾਂ ਸਾਰੇ? ਸੋ I hope ਤੁਸੀਂ ਸਾਰੇ ਠੀਕ ਹੋਵੋਗੇ। ਗਾਇਸ, ਅੱਜ ਆਪਾਂ ਚੱਲੇ ਆ ਮਾਤਾ ਚਿੰਤਪੁਰਨੀ ਜੀ ਤੇ ਆਪਾਂ ਪਹੁੰਚ ਗਏ ਹੁਸ਼ਿਆਰਪੁਰ। ਮਾਤਾ ਚਿੰਤਪੁਰਨੀ ਦੇ ਅਹ, ਦਰਸ਼ਨ ਕਰਨ ਚੱਲੇ ਤੇ ਨਾਲ ਉਹਨਾਂ ਦੇ ਬੈਕ ਸਾਈਡ ਤੇ ਇੱਕ ਮੰਦਿਰ ਆ, ਆਪਾਂ ਉੱਥੇ ਵੀ ਚੱਲਾਂਗੇ ਤੇ ਤੁਹਾਨੂੰ ਦਿਖਾਵਾਂਗੇ। ਸੋ ਚਲੋ ਗਾਇਸ, ਤੁਸੀਂ ਸਾਡੇ ਬਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਆ। ਗਾਇਸ, ਆਪਾਂ ਪਹਾੜਾਂ 'ਚ ਐਂਟਰ ਕਰ ਗਏ ਸੀਗੇ। ਸੋ ਹੁਣ ਆਪਾਂ ਗਊਆਂ ਦੇਖ ਰਹੇ ਹਾਂ, ਉਹਨਾਂ ਨੂੰ ਬ੍ਰੈਡ ਵਗੈਰਾ ਪਾਣੇ ਆ। ਮੌਂਕੀ ਆਉਗੇ, ਫਿਰ ਉਹਨਾਂ ਨੂੰ ਬ੍ਰੈਡ ਪਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਨਾ। ਆਹ ਹਜੇ ਤਾਂ ਝਾੜੀਆਂ ਹੀ ਆ, ਪਹਾੜ ਤਾਂ ਇਹ ਦਿਖਦੇ ਨਹੀਂ ਹੈਗੇ ਇੰਨੇ। ਸੋ ਆਹ ਦੇਖੋ, ਆਪਾਂ ਚਾਚੀ ਜੀ ਹੁਣਾਂ ਨਾਲ ਚੱਲੇ ਆ। ਹਾਂਜੀ ਹਨੀ, ਕਿੱਥੇ ਚੱਲਾ ਤੂੰ? ਇੱਧਰ ਨੂੰ ਮੂੰਹ ਕਰਕੇ ਕਹਿ, ਕਿੱਥੇ ਚੱਲਾ ਦੱਸ। ਚਿੰਤਪੁਰਨੀ ਚੱਲਾ? ਜੈ ਮਾਤਾ ਦੀ ਕਹਿ ਦੇ ਵੀ, ਜੈਕਾਰਾ ਤਾਂ ਲਾ ਦੇ ਇੱਕ। ਬੋਲ ਸੱਚੇ ਦਰਬਾਰ ਕੀ ਜੈ, ਬੋਲ ਸੱਚੇ ਦਰਬਾਰ ਕੀ ਜੈ, ਬੋਲ ਸੱਚੇ ਦਰਬਾਰ। ਸੋ ਗਾਇਸ, ਆਪਾਂ ਮੌਂਕੀਆਂ ਨੂੰ, ਗਾਵਾਂ ਨੂੰ ਬ੍ਰੈਡ ਪਾਉਣ ਲੱਗੇ ਸੀਗੇ।
ਆ ਗਿਆ ਗਾ ਦੱਸਿਆ ਤੂੰ ਦੇਖ।
ਨਾ ਨਾ, ਆਇਆ ਖਾ ਲੈ। ਔਰੇ ਮੰਕੀ ਆਈ ਰਹੇ, ਮੌਂਕੀ ਨਹੀਂ ਆਉਂਦੇ ਹੈਗੇ, ਨਹੀਂ ਤਾਂ ਕਿੰਨੀ ਭੁੱਖ ਪਾ ਲੈਂਦੇ।
ਇਹ ਰੱਜੇ ਹੋਣੇ ਹੁੰਦੇ ਆ।
ਰੱਜੇ ਹੋਆ ਖਾ ਕੇ।
ਉਹ ਉਦਾਂ ਦਾ ਬੱਚਾ ਚਾਹੀਦਾ ਉਹਨੇ, ਉਹ ਛੋਟਾ ਬੱਚਾ ਉਦਾਂ ਚਾਹੀਦਾ ਉਹਨੇ।
ਠੀਕ ਹੈ, ਹੁਣ ਬੱਚੇ। ਵਿਊ ਦੇਖੋ ਗਾਇਸ, ਕਿੰਨਾ ਘੈਂਟ ਆ। ਆ ਗਿਆ, ਆ ਗਿਆ। ਗਾਇਸ, ਆਪਾਂ ਨਵੇਂ ਰਾਹ ਵਿੱਚ ਦੀ ਪਾਇਆ। ਦੇਖੋ ਨਵਾਂ ਰਾਹ, ਦੇਖੋ ਕਿੰਨਾ ਸੋਹਣਾ ਆ। ਹਵਾ ਬਾਹਲੀ ਤੇਜ਼ ਚੱਲਦੀ, ਮੌਸਮ ਬਹੁਤ ਵਧੀਆ ਆ। ਆ ਦੇਖੋ ਵਿਊ, ਦੇਖੋ ਕਿੰਨਾ ਘੈਂਟ ਆ। ਪਹਿਲੀ ਵਾਰ ਦੇਖਿਆ ਮੈਂ ਵੀ। ਮੇਰੇ ਪਾਪਾ ਕਹਿੰਦੇ ਸੀ ਇੱਧਰੋਂ ਦੀ ਆਉਂਦੇ, ਇੱਧਰੋਂ ਹੀ ਗਏ। ਆਹ ਰਾਹ ਜ਼ਿਆਦਾ ਵਧੀਆ ਆ ਉਹਦੇ ਨਾਲ। ਦੇਖੋ ਗਾਇਸ, ਰਾਹ ਕਿੰਨਾ ਵਧੀਆ ਹੈ। ਤੁਸੀਂ ਵੀ ਮਾਤਾ ਦੇ ਆਓ ਦਰਸ਼ਨ ਕਰਨ, ਇੱਧਰੋਂ ਜੀ ਪਾਇਓ ਤੁਸੀਂ।
ਉਹ ਜੈ ਮਾਤਾ ਦੀ।
ਗਾਇਸ, ਜੈ ਮਾਤਾ ਦੀ ਸਾਰੇ।
ਅਨੇ ਕਿੱਥੇ ਚੱਲੇ ਆਪਾਂ ਅੱਜ? ਮਾਤਾ ਦੇ। ਹੁਣ ਅਸੀਂ ਕੀ ਖਾਣ ਲੱਗੇ? ਪਕੌੜੇ ਚਾਹ ਦੇ ਨਾਲ।
ਹਾਂਜੀ, ਸੋ ਗਾਇਸ, ਆਪਾਂ ਪਕੌੜੇ ਖਾਣ ਲੱਗੇ ਹੋਏ ਸੀਗੇ।
ਆ ਜਾਓ ਜੀ ਤੁਸੀਂ ਵੀ ਖਾਣੇ ਦਾ ਪਕੌੜੇ।
ਜਿਹਨੇ ਜਿਹਨੇ ਖਾਣੇ ਆ ਦੱਸ ਦਿਓ ਗਾਇਸ। ਤੇ।
ਫੋਟੋ ਖਿੱਚ ਕੇ ਵੀ ਪਾ ਸਕਦੇ ਹੋ।
ਤੇ ਭੁੱਖ ਲੱਗੀ ਹੋਈ ਸੀ, ਚਾਹ ਵੀ ਸਵੇਰ ਦੀ ਪੀਤੀ ਘਰੋਂ, ਤੇ ਹੁਣ ਭੁੱਖ ਲੱਗ ਗਈ, ਹੁਣ ਪਕੌੜੇ ਖਾਣ ਨਾਲ ਚਾਹ ਪੀਣੀ ਆ। ਚਲੋ ਤੁਸੀਂ ਦੇਖੋ ਗਾਇਸ, ਨਾਲੇ ਖਾਓ ਤੁਸੀਂ ਵੀ ਬਣਾ ਕੇ ਘਰੇ।
ਸ਼ੀਸ਼ਾ ਨਹੀਂ ਖੁੱਲ੍ਹਾ ਤੁਹਾਡਾ।
ਤਾਂ ਇੱਥੇ ਆ ਕੇ ਤਾਂ ਤੁਹਾਡੇ ਜਦੋਂ ਆਉਂਗੇ ਉਦੋਂ ਹੀ ਦਿਲ ਕਰਨਾ ਚਲੋ ਅਸੀਂ ਖਾਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਕੀ ਕਰਦਾ ਓਏ? ਕੱਲਾ ਕੱਲਾ ਖਾਈ ਜਾਂਦਾ ਹੈ, ਸਾਨੂੰ ਵੀ ਪੁੱਛ ਲਾ। ਮੈਂ ਤਾਂ ਖਾਈ ਲੈਣੀ, ਜਿਹੜੇ ਗਾਈਜ਼ ਦੇਖਦੇ ਪਏ ਆ।
ਬਲੌਕ ਵਾਲੇ ਤੋਂ ਤੁਸੀਂ ਵੀ ਖਾ ਲਓ ਜੀ, ਆ ਜਾਓ ਕਾਹਦੇ।
ਪਕੌੜੇ
ਸਾਡੀ ਮੈਡਮ ਨੂੰ ਵੀ ਬਿਠਾਓ।
ਹਾਂ, ਨਾਲ ਚਾਹ ਪੀਓ। ਵੋਟੀ ਕਹਿੰਦਾ ਮੇਰੀ ਵਹੁਟੀ ਆ, ਦੇਖੋ ਇਹਦੀ ਵਹੁਟੀ ਕਿੰਨੀ ਸੋਹਣੀ ਹੈ। ਗਾਇਜ਼, ਆਪਾਂ ਪਹੁੰਚ ਗਏ ਆ ਮਾਤਾ ਚਿੰਤਪੁਰਨੀ ਜੀ। ਇਹ ਆ ਵੇਖੋ ਗੇਟ। ਹਾਂਜੀ ਗਾਇਜ਼, ਆਪਾਂ ਨਾ ਫਰੰਟ ਗੇਟ ਤੇ ਲਾਈਨ ਬਹੁਤ ਜ਼ਿਆਦਾ ਲੰਬੀ ਲੱਗੀ ਹੋਈ ਸੀਗੀ, ਆਪਾਂ ਹੁਣ ਬੈਕ ਸਾਈਡ ਤੇ ਆਏ ਆ। ਦੇਖਦੇ ਆਂ ਗਾਹਾਂ ਆਪਾਂ ਨੂੰ ਮੱਥਾ ਟੇਕਣ ਦਿੰਦੇ ਹੈਗੇ ਆ ਕਿ ਨਹੀਂ। ਲੱਗਦਾ ਤਾਂ ਹੈ ਨਹੀਂ ਵੈ ਕਿ ਮਿੰਨਤਾਂ ਮੁੰਨਤਾਂ ਕਰਾਂਗੇ, ਦੇਖਦੇ ਆ ਮੱਥਾ ਟੇਕਣ ਦਊਗੇ। ਰਸ਼ ਬਹੁਤ ਜ਼ਿਆਦਾ ਆ, ਅੱਜ ਸ਼ਨੀਵਾਰ ਆ, ਸ਼ਨੀਵਾਰ ਐਤਵਾਰ ਰਸ਼ ਬਹੁਤ ਹੁੰਦਾ।
ਬੰਦਾ ਖੜ ਗਿਆ, ਖੜ ਗਿਆ ਪੁਲਿਸ ਵਾਲਾ।
ਹੋਰ ਕੀ ਆ, ਪੁਲਿਸ ਵਾਲਾ ਖੜ ਗਿਆ, ਪਹਿਲਾਂ ਹੈ ਨਹੀਂ ਸੀ, ਪਹਿਲਾਂ ਲੰਘ ਜਾਣਾ ਸੀ।
ਹਾਂ, ਸੁਪਨਾ ਮਾਰਦਾ।
ਚਲੋ ਦੇਖਦੇ ਆ, ਜੇ ਮਾਤਾ ਰਾਣੀ ਨੇ ਦਰਸ਼ਨ ਦੇਣੇ ਹੋਏ ਤਾਂ ਕਰ ਲਵਾਂਗੇ, ਨਹੀਂ ਤਾਂ ਫਿਰ ਏਦਾਂ ਮੱਥਾ ਟੇਕ ਕੇ ਮੁੜਨਾ ਪੈਣਾ ਸਾਨੂੰ। ਚਲੋ ਗਾਇਸ, ਤੁਸੀਂ ਸਾਡੇ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਹਾਂ ਆਪਾਂ ਅੱਗੇ। ਗਾਇਸ, ਮੱਥਾ ਤਾਂ ਟੇਕ ਨਹੀਂ ਹੋਇਆ ਹੈਗਾ, ਉਹਨਾਂ ਨੇ ਲੰਘਣਾ ਹੀ ਨਹੀਂ ਦਿੱਤਾ ਹੈਗਾ, ਉਹ ਕਹਿੰਦੇ ਪਿੱਛੇ ਲਾਈਨ ਦੇ ਵਿੱਚੋਂ ਹੀ ਲੰਘਣਾ ਪੈਣਾ ਆ। ਤੇ ਹਨਾ ਅਸੀਂ ਇੱਥੇ ਹੁਣ ਥੋੜ੍ਹਾ ਜਿਹਾ ਸਮਾਨ ਲੈਣਾ ਸੀਗਾ, ਉਹ ਖਰੀਦਣ ਲੱਗਾ। ਤੇ ਤੂੰ ਕੀ ਲਿਆ? ਜੋਨ ਦਾ ਬੈੱਡ ਲਾ ਆ, ਮੁਰਝਾਇਆ ਹੋਇਆ ਇੱਧਰਲਾ। ਆਹ ਸਾਡਾ ਖਰਗੋਸ਼ ਦੇਖ ਲਓ ਗਾਇਸ। ਓਏ ਦੁਬਾਰਾ ਕਰੀ, ਦੁਬਾਰਾ ਕਰ, ਜੋਰ ਨਾ ਕਰੀ, ਜੋਰ ਨਾ। ਸੋ ਗਾਇਜ਼, ਆਪਾਂ ਪਹੁੰਚ ਗਏ ਆ ਪਦਮਾਣਾ ਸਿੱਧ, ਪਦਮਾਣਾ ਸਿੱਧ ਮੰਦਿਰ। ਇਹ ਮਾਤਾ ਚਿੰਤਪੁਰਨੀ ਜੀ ਦੇ ਬੈਕ ਸਾਈਡ ਤੇ ਪੈ ਜਾਂਦਾ ਆ। ਆ ਦੇਖੋ, ਇੱਕ ਮਿੰਟ ਤੁਹਾਨੂੰ ਦਿਖਾਉਂਦੀ ਹਾਂ।
ਆਹ ਰੋਡ ਮਾਤਾ ਚਿੰਤਪੁਰਨੀ ਜੀ ਵੱਲ ਨੂੰ ਜਾਂਦਾ ਆ ਤੇ ਆਹ ਬੈਕ ਸਾਈਡ ਤੇ ਪੈ ਜਾਂਦਾ ਆ। ਇਹ ਮੰਦਿਰ ਏਦਾਂ ਆ ਵੀ ਇੱਥੇ ਹਨਾ ਜਿੱਦਾਂ ਚਮੜੀ ਦੇ ਰੋਗ ਆ ਜਿਹੜੇ ਜਿਹੜੇ ਚਮੜੀ ਦੇ ਰੋਗ ਆ ਨਾ, ਇੱਥੇ ਸਾਰੇ ਸਹੀ ਹੁੰਦੇ ਆ ਕਹਿੰਦੇ। ਤੇ ਇਹ ਤੁਸੀਂ ਇੱਥੇ ਇੱਕ ਵਾਰੀ ਜ਼ਰੂਰ ਆਇਓ, ਮਾਤਾ ਚਿੰਤਪੁਰਨੀ ਜੀ ਦੇ ਬੈਕ ਸਾਈਡ ਤੇ ਪੈਂਦਾ ਆ। ਆਹ ਗੇਟ ਆ ਮੰਦਿਰ ਦਾ। ਇੱਧਰੋਂ ਜੀ ਥੋੜਾ ਦੂਰ ਪੈਂਦਾ ਆ, ਜਿਹੜਾ ਇੱਧਰ ਨੂੰ ਰਾਹ ਜਾਂਦਾ, ਇੱਧਰੋਂ ਜੀ ਮਾਤਾ ਦੇ ਬਿਲਕੁਲ ਬੈਕ ਸਾਈਡ ਤੇ ਆ, ਜਿੱਧਰ ਪੀਂਘਾਂ ਪੈਂਦੀਆਂ ਉਸ ਸਾਈਡ ਆ ਇਹ। ਆਹ ਵੇਖੋ, ਮੈਂ ਤੁਹਾਨੂੰ ਅੰਦਰ ਜਾ ਕੇ ਹੁਣ ਮੰਦਿਰ ਦਿਖਾਨੀ ਆ, ਨਾਲ ਤੁਸੀਂ ਦਰਸ਼ਨ ਕਰਿਓ। ਗਾਈਜ਼, ਹੁਣ ਆਪਾਂ ਮੱਥਾ ਟੇਕਣ ਚੱਲੇ ਆ, ਦੇਖਦੇ ਆ। ਇੱਧਰ ਦੇਖੋ, ਵਿਊ ਦੇਖੋ। ਓਏ, ਆਹ ਕੀ ਹੋ ਗਿਆ? ਵਿਊ ਦੇਖੋ ਗਾਈਜ਼, ਇੱਧਰ ਦੇਖੋ, ਨਦੀ ਵੀ ਚੱਲਦੀ ਪਈ ਆ। ਮੰਦਿਰ ਬਹੁਤ ਵਧੀਆ, ਮਤਲਬ ਸ਼ਾਂਤੀ ਥਾਂ ਤੇ ਬਣਿਆ ਹੋਇਆ ਨਾ। ਹਨੀ ਆ ਤੇਰੇ ਪੁੱਠਾ ਪੁੱਠਾ ਹੱਥ ਕਰ ਦਿੰਦੇ, ਇੱਕ ਚੀਜ਼ ਦਿਖਾਵਾਂ। ਇਹ ਅੱਜ ਉਹਨੇ ਥੱਪੜ ਮਾਰੇ ਹੋਏ ਇਹਦੇ। ਅਰੇ ਹਨੀ, ਹੁਣ ਦੇਖੀ ਜਾਦੂ ਹੋਣਾ। ਜੋਨ ਨਾ ਆ ਦੇ, ਹੋ ਗਿਆ। ਓ ਵਾਓ, ਦਿਖਾਈ ਇੱਧਰ ਦਿਖਾਈ।
ਯੈਸ।
ਓ ਵਾਓ, ਆ ਦੇਖੋ ਜਾਦੂ ਹੋ ਗਿਆ ਉਹਦਾ। ਵਾਓ, ਪਤਾ ਨੀ ਗਾਇਜ਼ ਆ ਤੁਸੀਂ ਦੱਸਿਓ ਜੇ ਤੁਹਾਨੂੰ ਨੌਲੇਜ ਹੈਗੀ ਇਸ ਪੱਤੇ ਬਾਰੇ, ਕਿਹੜਾ ਪੱਤਾ ਆ। ਪਿੱਛੇ ਛਾਪਾ ਛਾਪਦਾ ਇਹਦਾ, ਜ਼ੋਰ ਨਾ ਮਾਰੋ ਇੱਧਰ। ਓ ਵਾਓ, ਦੋ ਹੋਰ ਲੈ ਲਈ। ਦੇਖੋ ਗਾਇਸ ਮੰਦਰ। ਮੈਂ ਇੱਕ ਵਾਰੀ ਪਹਿਲਾਂ ਵੀ ਆਈ ਹੋਈ ਸੀ, ਚਾਚੀ ਉਹਨਾਂ ਨੇ ਮੱਥਾ ਟੇਕਣਾ ਸੀਗਾ, ਥੋੜੀ ਪ੍ਰੋਬਲਮ ਆ ਇਹਨਾਂ ਨੂੰ ਸਕਿਨ ਦੀ, ਉਹਦੇ ਕਰਕੇ ਮੱਥਾ ਟੇਕਣ ਆਏ ਸੀਗੇ। ਸਾਨੂੰ ਵੀ ਇੱਥੇ ਪਤਾ ਲੱਗਿਆ ਸੀਗਾ ਕਿਸੇ ਤੋਂ। ਸੋ ਗਾਇਸ, ਮੰਦਰ ਦੇਖੋ ਤੁਸੀਂ, ਉਹ ਮੰਦਰ ਆ, ਉੱਥੋਂ ਦਿੰਦੇ ਆ ਰਾਖ ਲਗਾਉਣ ਨੂੰ। ਬਾਬਾ ਜੀ ਦਾ ਮੰਦਿਰ ਆ। ਚਲੋ ਆਪਾਂ ਚੱਲਦੇ ਆਂ, ਦਰਸ਼ਨ ਕਰਾਨੇ ਤੁਹਾਨੂੰ। ਹਾਂ ਓਏ, ਕੀ ਕਹਿਣਾ ਓਏ? ਹੁਣ ਭੱਜ ਗਿਆ। ਬੋਲ ਹੁਣ। ਚੜਿਆ ਹੋਇਆ ਆ, ਦੇਖੋ, ਸਾਰੀ ਸੁੱਖਨਾ ਪੂਰੀ ਹੁੰਦੀ ਹੈ। ਸਕਿਨ ਤੋਂ ਰਿਲੇਟਿਵ ਜਿਹੜੀਆਂ ਵੀ ਪ੍ਰੋਬਲਮ ਆ, ਉਹ ਸਾਰੀਆਂ ਇੱਥੇ ਸੁੱਖ ਲਓ, ਦੂਰ ਹੁੰਦੀਆਂ ਆ। ਆਹ ਦੇਖੋ ਬਾਬਾ ਜੀ ਦੀ ਪਿੰਡੀ। ਜੈ ਬਾਬਾ ਜੀ।
ਵੇਖੋ, ਇੱਧਰ ਭਭੂਤੀ ਦਿੰਦੇ ਆ ਬਾਬਾ ਜੀ ਦੀ। ਇਹ ਸਕਿਨ ਤੋਂ ਆ। ਹਾਂ, ਚਲਦੇ ਆ ਤੇ ਆ ਭਭੂਤੀ ਦਿੰਦੇ ਆ ਬਾਬਾ ਜੀ ਦੀ। ਜੈ ਬਾਬਾ ਜੀ। ਇਹ ਜਿੱਦਾਂ ਸਕਿਨ ਦੀ ਪ੍ਰੋਬਲਮ ਹੋਵੇ ਕੋਈ, ਉਹ ਦਿੰਦੇ ਆ ਤੇ ਲਗਾਉਂਦੇ ਆ ਤੇ ਉਹ ਠੀਕ ਹੋ ਜਾਂਦਾ ਕਹਿੰਦੇ। ਦੇਖੋ ਗਾਇਸ, ਜੈ ਬਾਬਾ ਜੀ।
ਉਹ ਕਹਿੰਦਾ ਸੱਜਣ ਜਗ੍ਹਾ ਤੇ
ਭੋਲੇ ਸ਼ੰਕਰ ਜੀ ਦੀ ਹੈ ਨਾ ਜਗ੍ਹਾ।
ਖਾਣੇ ਉਰੇ ਆ।
ਏਦਾਂ ਨੀ ਉੱਤੇ ਤੱਕ ਹੀ ਜਾਂਦੀ ਕਿਤੇ ਰੋਲ ਵੀ ਪਈ।
ਜੈ ਬਾਬਾ ਜੀ।
ਮੱਥਾ ਟੇਕ
ਇਹਨੂੰ ਪਾ ਕੇ ਨਾ ਕੋਈ ਚੀਜ਼ ਤੇ
ਦੇਖੋ ਗਾਇਸ ਇੱਧਰ।
ਪੈਰ।
ਉਹਦਾ ਅੰਦਰ ਟੰਗਦੀ ਆ ਕਿਤੇ ਸੱਤੋਂ ਜਗ੍ਹਾ ਤੇ ਰੱਖ ਲੈਂਦਾ ਜਾਂ ਰਸੋਈ 'ਚ ਰੱਖ ਦੇ।
ਪਰਲੇ ਕਮਰੇ ਚ ਕੱਢ ਜਾ ਉੱਧਰ।
ਹਾਂ ਬਾਈ, ਕਿਤੇ ਰੱਖਣੀ ਤੇ ਐਨ ਟਿਕਾ ਕੇ।
ਬਸ ਸ਼ਰਧਾ ਹੋਣੀ ਚਾਹੀਦੀ ਕਹਿੰਦੇ, ਬਸ ਆਪੇ ਠੀਕ ਹੈ।
ਲਓ ਜੀ, ਅਸੀਂ ਆਏ ਜੀ ਬਾਬਾ ਬਾਲਕ ਨਾਥ ਦੇ ਜੀ ਮੰਦਿਰ ਵਾ। ਅਸੀਂ ਆਏ ਨਵਾਂ ਸ਼ਹਿਰ ਤੋਂ। ਇਹਦੀ ਬਹੁਤ ਮਹਿਮਾ ਅਸੀਂ ਸੁਣੀ ਹੈ। ਵਿਭੂਤੀ ਦਿੱਤੀ ਪੰਡਤ ਜੀ ਨੇ। ਕੋਈ ਦੁੱਖ ਤਕਲੀਫ ਕਿਸੇ ਨੂੰ ਹੁੰਦੀ ਆ, ਨਹਾ ਧੋ ਕੇ ਸੁੱਚੇ ਮੂੰਹ ਇਹਨੂੰ ਸਰੀਰ ਤੇ ਲਾਓ ਤੇ ਪਾਣੀ 'ਚ ਪਾ ਕੇ ਨਹਾਓ, ਸਾਰੇ ਦੁੱਖ ਦਲਿੱਦਰ ਦੂਰ ਹੁੰਦੇ ਆ ਜੀ।
ਪੀਓ।
ਬਹੁਤ ਮੰਨੀ ਹੋਈ ਜਗ੍ਹਾ ਆ, ਤੁਸੀਂ ਵੀ ਆਓ।
ਹੋਰ ਕੀ,
ਇਹ ਚਿੰਤਪੁਰਨੀ ਤੋਂ ਇੱਕ ਸਾਈਡ ਤੇ ਨੂੰ ਪੈਂਦਾ ਆ, ਅੱਠ ਨੌ ਕਿਲੋਮੀਟਰ ਦੀ ਬਾਟ ਵਾ। ਉੱਥੇ ਆਓ ਤੇ ਜ਼ਰੂਰ ਦੇਖ ਕੇ ਜਾਓ। ਬਹੁਤ ਸੋਹਣਾ ਮੰਦਿਰ ਆ, ਬਹੁਤ ਸ਼ਾਂਤੀ ਆ। ਬਾਕੀ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਉੱਧਰ ਘੁੰਮ ਫਿਰ ਕੇ। ਆ ਜਾਓ ਜੀ, ਚਲੋ ਹਾਂਜੀ ਬਤਾ, ਹਾਂਜੀ ਚਲੋ ਚੱਲਦੇ ਹਾਂ।
ਬਾਕੀ ਸ਼ਰਧਾ ਦੇ ਹਿਸਾਬ ਨਾਲ ਸ਼ਰਧਾ ਹੋਣੀ ਚਾਹੀਦੀ ਆ, ਆਪੇ ਠੀਕ ਹੋ ਜਾਣਾ।
ਚਲੋ ਇੱਧਰ ਆ, ਇੱਧਰ ਜਾਓ ਤੁਸੀਂ, ਇੱਧਰ ਦੀ ਜਾਣਾ ਸੀ। ਆਹੋ, ਇੱਧਰ ਦੀ ਜਾਓ ਜੀ। ਜੈ ਕਰੋ।
ਗਾਈਸ, ਆ ਭਭੂਤੀ ਦਿੱਤੀ ਆ ਪੰਡਤ ਜੀ ਨੇ, ਕਹਿੰਦੇ ਇਹਨਾਂ ਨੂੰ ਲਗਾਇਓ, ਨਹਾਇਓ ਇਹਨੂੰ ਪਾ ਕੇ, ਤੇ ਸਾਰੇ ਤੁਹਾਡੇ ਨਾ ਜਿਹੜੀ ਤਕਲੀਫ ਆ ਸਾਰੀ ਦੂਰ ਹੋ ਜਾਣੀ ਆ।
ਹਾਂਜੀ।
ਆ ਦੇਖੋ ਆ ਮੰਦਿਰ, ਇੱਧਰ ਵੀ ਜਾਂਦੇ ਆਪਾਂ ਮੱਥਾ ਟੇਕਣ। ਸ਼ਾਂਤੀ ਵਾਲੀ ਜਗ੍ਹਾ ਆ, ਬਹੁਤ ਸਕੂਨ ਮਿਲਦਾ ਇੱਥੇ ਆ ਕੇ। ਦੇਖੋ, ਨਹੀਂ ਨਹੀਂ, ਬਹਾਵ ਉਦਾਂ ਤੇਜ਼ ਆ, ਇੰਨਾ ਨਹੀਂ ਮਤਲਬ ਹੈਗਾ। ਆਜੋ। ਹਾਂਜੀ,
ਮੈਂ ਕਿਹਾ ਚੱਲ।
ਚਲੋ ਆਜੋ,
ਮੈਂ ਤਾਂ ਆ ਜਾਣਾ, ਇਹਨੂੰ ਫੜ ਲਾ।
ਧਿਆਨ ਨਾਲ ਚੱਲੋਗੇ। ਚਲੋ ਪਹਿਲਾਂ ਤੁਸੀਂ ਧਿਆਨ ਨਾਲ, ਇੱਥੋਂ ਫਿਸਲਣਾ ਥੋੜੀ। ਪਾਣੀ ਥੋੜਾ ਬਹਾਵ ਤੇਜ਼ ਆ ਨਾ, ਇੰਨਾ ਨਹੀਂ ਹੈਗਾ ਪਰ ਆ ਧਿਆਨ ਨਾਲ ਤੇ ਹਰਿਆਲੀ ਹਰਿਆਲੀ ਆ। ਜੈ ਬਾਬੇ ਦੀ। ਆਹ ਪਾਣੀ ਠੰਡਾ ਹੋਇਆ ਹੈ ਨਾ। ਹਨੀ ਮਜ਼ਾ ਆਇਆ, ਇਹਨੂੰ ਮਜ਼ਾ ਆਇਆ। ਨਹਾਉਣ ਦਾ ਮਨ ਹੋ ਗਿਆ, ਇੰਨਾ ਠੰਡਾ ਪਾਣੀ।
ਚੱਲ, ਇਹ ਕੀ ਕਰਦਾ ਹੁੰਦਾ?
ਆ ਦੋ ਚੀਜ਼ਾਂ।
ਆ ਜਾ ਹਨੀ ਹੁਣ। ਓਏ।
ਹਾਂਜੀ।
ਹਾਂਜੀ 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 ਉਹ ਰੱਖਿਆ
ਕਿੱਦਾਂ ਪਾਉਣਾ? ਇੱਥੇ ਪਾਉਣਾ ਆਂਟੀ? ਕਿੱਥੇ ਪਾਉਣਾ? ਨਹੀਂ।
ਭਗਵਾਨ ਜੀ ਦੀ ਜਗ੍ਹਾ, ਸ਼ਨੀ ਦੇਵ ਜੀ ਦੀ ਜਗ੍ਹਾ। ਵਿਊ ਦੇਖੋ ਗਾਈਜ਼, ਗਾਈਜ਼ ਵਿਊ ਬਹੁਤ ਘੈਂਟ ਆ। ਗਣਪਤੀ ਜੀ। ਹੈਂ? ਤੂੰ ਮੱਥਾ ਟੇਕਿਆ ਹਨੀ? ਮੱਥਾ ਟੇਕਿਆ ਤੂੰ? ਇੱਧਰ ਕੀ ਆ? ਪਤਾ ਨਹੀਂ, ਇੱਧਰ ਆਏ ਨਹੀਂ ਸੀ ਉਦੋਂ। ਦੇਖਣ ਚੱਲੇ ਕੀ ਆ।
ਮੰਦਰ ਮੰਦਰ ਵਾ।
ਮੌਸਮ ਬੜਾ ਠੰਡਾ ਇੱਥੇ।
ਨਹੀਂ, ਰਹਿਣ ਦੋ, ਰਹਿਣ ਦੋ, ਸੰਤ ਨਿਵਾਸ ਘਰ ਆ ਉਹਨਾਂ ਦਾ।
ਅੱਛਾ।
ਚਲੋ ਆ ਜਾਓ। ਚਲੋ ਪੁੱਤ।
ਸੋ ਗਾਈਜ਼, ਆਪਾਂ ਆਂਦੇ ਪਏ ਸੀਗੇ ਘਰ ਨੂੰ, ਜਾਂਦੇ ਹੀ ਰਾਹ ਦੇ ਵਿੱਚ ਆ ਪੈਟਰੋਲ ਪੰਪ ਤੇ ਇੱਕ ਪਾਰਕ ਆ, ਦੇਖੋ ਕਿੰਨੀ ਸੋਹਣੀ, ਬੱਚਿਆਂ ਦੇ ਝੂਲੇ ਵਗੈਰਾ ਲੈਣ ਨੂੰ ਆ, ਕਿੰਨੀ ਵਧੀਆ ਬਣਾਈ ਹੋਈ ਆ। ਕਹਿੰਦੇ ਇੱਥੇ ਰੁਕ ਕੇ ਜਾਣਾ ਆ, ਅਸੀਂ ਕਿਹਾ ਚਲੋ ਰੁਕ ਲਓ। ਹਨੀ ਦਿਖਾਨੀ ਆ ਤੁਹਾਨੂੰ ਕੀ ਕਰਦਾ ਪਿਆ, ਇੱਧਰ ਦੇਖੋ ਹਨੀ। ਓਏ ਇੱਧਰ ਆ, ਇੱਧਰ ਆ।
ਪਰ ਛੋਟੇ।